ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਨ੍ਹਾਂ ਭੈਣ ਭਰਾਵਾਂ ਦੇ ਰਿਸ਼ਤੇ ਨਹੀਂ ਸਿਰੇ ਚੜ੍ਹ ਰਹੇ, ਸਾਧ ਸੰਗਤ ਜੀ, ਤਾਂ ਉਹਨਾਂ ਲਈ ਇਹ ਅੱਜ ਵੀਡੀਓ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਕਿ ਇਸ ਦੁਨੀਆ ਦੇ ਵਿੱਚ ਸਾਰੇ ਦੁਖੀ ਤੋਂ ਦੁਖੀ ਬੰਦਾ ਬੈਠਾ ਹੈ। ਸਾਧ ਸੰਗਤ ਜੀ, ਹਰ ਇੱਕ ਇਨਸਾਨ ਦੁਖੀ ਹੈ, ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਜੇ ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਨੂੰ ਹਰ ਚੀਜ਼ ਮਿਲ ਜਾਵੇ ਜੋ ਉਹ ਚਾਹੁੰਦਾ ਹੈ, ਤਾਂ ਸਾਧ ਸੰਗਤ ਜੀ, ਵਾਹਿਗੁਰੂ ਨੂੰ ਕੌਣ ਯਾਦ ਕਰੇਗਾ? ਵਾਹਿਗੁਰੂ ਜੀ ਨੂੰ ਕੌਣ ਧਿਆਏਗਾ? ਵਾਹਿਗੁਰੂ ਜੀ ਦੀ ਬਾਣੀ ਨੂੰ ਕੌਣ ਪੜ੍ਹੇਗਾ? ਸਾਧ ਸੰਗਤ ਜੀ, ਇਸੇ ਕਰਕੇ ਹੀ ਭਾਈ ਵਾਹਿਗੁਰੂ ਜੀ ਹਰ ਇੱਕ ਨੂੰ ਕਿਸੇ ਨਾ ਕਿਸੇ ਚੀਜ਼ ਤੋਂ ਵਾਂਝਾ ਰੱਖਦੇ ਹਨ, ਤਾਂ ਜੋ ਉਹ ਵਾਹਿਗੁਰੂ ਜੀ ਨੂੰ ਯਾਦ ਰੱਖ ਸਕਣ। ਸਾਧ ਸੰਗਤ ਜੀ, ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਸੁਖੀ ਵੀ ਬਹੁਤ ਨੇ ਸਾਧ ਸੰਗਤ ਜੀ, ਪਰ ਉਹ ਸੁੱਖ ਵਿੱਚ ਵੀ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਯਾਦ ਰੱਖਦੇ ਨੇ। ਸਾਧ ਸੰਗਤ ਜੀ, ਬਹੁਤ ਸਾਰੀ ਦੁਨੀਆ ਹੈ ਜਿਹੜੀ ਵਾਹਿਗੁਰੂ ਜੀ ਨੂੰ ਚੰਗਾ ਸਮਾਂ ਆਉਣ 'ਤੇ ਭੁੱਲ ਜਾਂਦੇ ਨੇ। ਸਾਧ ਸੰਗਤ ਜੀ, ਆਪਣੇ ਗੁਰੂ ਨੂੰ ਵਿਸਾਰ ਦਿੰਦੇ ਨੇ। ਸਾਧ ਸੰਗਤ ਜੀ, ਇੱਦਾਂ ਨਹੀਂ ਕਰਨਾ। ਸਾਧ ਸੰਗਤ ਜੀ, ਸੁੱਖ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਦੁੱਖ ਵੇਲੇ ਅਰਦਾਸ ਕਰਨੀ ਹੈ, ਹਰ ਵੇਲੇ ਸਿਮਰਨ ਕਰਨਾ ਹੈ। ਸਾਧ ਸੰਗਤ ਜੀ, ਜਿਸ ਦਿਨ ਇਹ ਤੁਸੀਂ ਤਿੰਨ ਗੱਲਾਂ ਪੱਲੇ ਬੰਨ੍ਹ ਲਈਆਂ ਨਾ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅੱਜ ਹੁਣ ਆਪਾਂ ਤੁਹਾਨੂੰ ਕਥਾ ਨਾਲ ਸਾਂਝ ਪਾਉਣ ਜਾ ਰਹੇ ਹਾਂ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਬੱਚੀ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ। ਸਾਧ ਸੰਗਤ ਜੀ, ਉਹ ਬਹੁਤ ਜਗ੍ਹਾ ਤੇ ਉਸਨੇ ਮੱਥੇ ਰਗੜੇ, ਨੱਕ ਰਗੜੇ, ਸਾਧ ਸੰਗਤ ਜੀ, ਪਰ ਉਸ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ। ਸਾਧ ਸੰਗਤ ਜੀ, ਇੱਕ ਵਾਰੀ ਦੀ ਗੱਲ ਹੈ ਭਾਈ, ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਉਹ ਪੂਰਨਮਾਸ਼ੀ ਦਾ ਦਿਹਾੜਾ ਸੀ। ਸਾਧ ਸੰਗਤ ਜੀ, ਉਹ ਬੱਚੀ ਜਿਸ ਦਾ ਰਿਸ਼ਤਾ ਨਹੀਂ ਸੀ ਹੋ ਰਿਹਾ, ਉਹ ਜਦੋਂ ਘਰੋਂ ਜਾਣ ਲੱਗੀ, ਸਾਧ ਸੰਗਤ ਜੀ, ਜਦੋਂ ਉਹ ਘਰੋਂ ਬਾਹਰ ਨਿਕਲੀ, ਪਤਾ ਨਹੀਂ ਉਹ ਕਿੱਥੇ ਜਾਂਦੀ ਸੀ, ਕਿਸੇ ਗੁਰਦੁਆਰਾ ਸਾਹਿਬ ਜਾਂਦੀ ਸੀ ਜਾਂ ਕਿਸੇ ਬਾਬੇ ਬੂਬੇ ਕੋਲ ਜਾਂਦੀ ਸੀ। ਜਦੋਂ ਉਹ ਘਰੋਂ ਬਾਹਰ ਨਿਕਲਣ ਲੱਗੀ ਤਾਂ ਸਾਧ ਸੰਗਤ ਜੀ, ਉਸਦੇ ਗਵਾਂਢਣ ਉਸਨੂੰ ਗੱਲਾਂ ਸੁਣਾਉਣ ਲੱਗ ਪਈ। ਕਹਿੰਦੀ, ਤੇਰਾ ਨਹੀਂ ਰਿਸ਼ਤਾ ਹੋਣਾ, ਜਿੰਨੇ ਮਰਜ਼ੀ ਪੁੰਨ ਕਰ ਲੈ, ਤੇਰਾ ਰਿਸ਼ਤਾ ਨਹੀਂ ਹੋਣਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਲੋਕਾਂ ਦੀਆਂ ਗੱਲਾਂ ਤੋਂ ਤਾਨੇ ਮਿਹਣੇ ਸੁਣ ਕੇ ਦੁਖੀ ਹੋ ਚੁੱਕੀ ਸੀ। ਸਾਧ ਸੰਗਤ ਜੀ, ਫਿਰ ਜਦੋਂ ਉਹ ਘਰੋਂ ਜਾ ਰਹੀ ਸੀ ਤਾਂ ਸਾਧ ਸੰਗਤ ਜੀ, ਰਸਤੇ ਵਿੱਚ ਇੱਕ ਸਰਦਾਰ ਜੀ ਉਸ ਨੂੰ ਮਿਲੇ। ਸਾਧ ਸੰਗਤ ਜੀ, ਉਹ ਵੀ ਉਸ ਪਿੰਡ ਦੇ ਹੀ ਸੀ ਜਿੱਥੇ ਦੀ ਉਹ ਬੱਚੀ ਸੀ। ਸਾਧ ਸੰਗਤ ਜੀ, ਉਹ ਉਸ ਨੂੰ ਕਹਿੰਦੇ, ਭਾਈ ਤੂੰ ਐਤਵਾਰ ਨੂੰ ਸੰਤ ਬਾਬਾ ਅਜੀਤ ਸਿੰਘ ਜੀ ਦੇ ਡੇਰੇ ਚਲੀ ਜਾਈਂ। ਸਾਧ ਸੰਗਤ ਜੀ, ਤੈਨੂੰ ਹੁਣ ਤੱਕ ਇੰਨੇ ਬਾਬਿਆਂ ਕੋਲ ਜਾ ਕੇ ਪੁੰਨ ਕਰਕੇ ਤੈਨੂੰ ਰਿਸ਼ਤਾ ਨਹੀਂ ਨਾ ਹੋਇਆ, ਉੱਥੇ ਚਲੀ ਜਾ, ਤੇਰੇ ਸਾਰੇ ਹੀ ਦੁੱਖਾਂ ਦਾ ਹੱਲ ਹੋ ਜਾਵੇਗਾ। ਸਾਧ ਸੰਗਤ ਜੀ, ਉਹ ਚਲੀ ਗਈ, ਉਸਨੂੰ ਪਤਾ ਤੇ ਨਹੀਂ ਸੀ ਵੀ ਕਿੱਥੇ ਹੈ। ਤਾਂ ਸਾਧ ਸੰਗਤ ਜੀ, ਉਹ ਸਰਦਾਰ ਜੀ ਸੀ ਨਾ ਜੋ, ਉਹ ਹਰ ਐਤਵਾਰ ਨੂੰ ਉਸਦਾ ਪਰਿਵਾਰ ਹੰਸਾਲੀ ਸਾਹਿਬ ਬਾਬਾ ਜੀ ਦੇ ਡੇਰੇ ਸੇਵਾ ਕਰਨ ਲਈ ਜਾਂਦੇ ਹੁੰਦੇ ਸੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਵੀ ਉਹਨਾਂ ਦੇ ਨਾਲ ਹੰਸਾਲੀ ਸਾਹਿਬ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਦੇ ਡੇਰੇ ਤੇ ਚਲੀ ਗਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਤੁਸੀਂ ਜਾਣਦੇ ਹੀ ਹੋ ਕਿ ਬਾਬਾ ਜੀ ਦੀ ਜੋ ਕੁੰਡੀ ਹੈ ਉਹ ਟਾਈਮ ਟਾਈਮ ਤੇ ਖੁੱਲ੍ਹਦੀ ਹੈ। ਬਾਬਾ ਜੀ ਨੂੰ ਜਿਸ ਨੇ ਮੱਥਾ ਟੇਕਣਾ ਹੁੰਦਾ ਹੈ।
ਸਾਧ ਸੰਗਤ ਜੀ, ਹਜੇ ਬਾਬਾ ਜੀ ਦੀ ਦਰਵਾਜ਼ਾ ਖੋਲ੍ਹਣ ਲਈ ਥੋੜ੍ਹਾ ਟਾਈਮ ਸੀ। ਤਾਂ ਸਾਧ ਸੰਗਤ ਜੀ, ਉਹ ਪਾਠ ਪੂਜਾ ਤੇ ਬਹੁਤ ਕਰਦੀ ਸੀ, ਸੇਵਾ ਵੀ ਬਹੁਤ ਕਰਦੀ ਸੀ, ਪਰ ਸਾਧ ਸੰਗਤ ਜੀ, ਕਹਿੰਦੇ ਕਿਸੇ ਦੇ ਇੱਕ ਹੱਥ ਲਗਾਉਣ ਨਾਲ ਵੀ ਨਾ ਕਿਸੇ ਟਾਈਮ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹ ਸਰਦਾਰ ਜੀ ਅਤੇ ਉਹਨਾਂ ਦਾ ਪਰਿਵਾਰ ਸੇਵਾ ਕਰਨ ਲੱਗ ਗਏ। ਸਾਧ ਸੰਗਤ ਜੀ, ਉਹ ਉੱਥੇ ਜਾ ਕੇ ਭਾਂਡਿਆਂ ਦੀ ਸੇਵਾ ਕਰਦੇ ਹੁੰਦੇ ਸੀ। ਸਾਧ ਸੰਗਤ ਜੀ, ਤਾਂ ਇਹਨੇ ਵੀ ਉਹਨਾਂ ਦੇ ਨਾਲ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਤਾਂ ਸਾਧ ਸੰਗਤ ਜੀ, ਉਸ ਟਾਈਮ 'ਤੇ ਜਦੋਂ ਉਹ ਸੇਵਾ ਕਰ ਰਹੀ ਸੀ ਨਾ ਸਾਧ ਸੰਗਤ ਜੀ, ਤਾਂ ਬਾਬਾ ਜੀ ਉੱਥੋਂ ਦੀ ਲੰਘ ਰਹੇ ਸੀ। ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਪੁੱਛਿਆ, ਇਹ ਬੱਚੀ ਕੌਣ ਹੈ? ਸਾਧ ਸੰਗਤ ਜੀ, ਮੈਂ ਇਸ ਨੂੰ ਪਛਾਣਿਆ ਨਹੀਂ, ਮੈਂ ਇਸ ਨੂੰ ਪਹਿਲੀ ਵਾਰ ਹੀ ਦੇਖਿਆ ਹੈ। ਬਾਬਾ ਜੀ ਨੇ ਸੇਵਾਦਾਰ ਨੂੰ ਪੁੱਛਿਆ। ਤਾਂ ਸਾਧ ਸੰਗਤ ਜੀ, ਸੇਵਾਦਾਰ ਨੇ ਕਿਹਾ, ਬਾਬਾ ਜੀ, ਕਿਸੇ ਦੇ ਨਾਲ ਆਈ ਹੋਣੀ ਹੈ, ਕੋਈ ਦੁਖੀ ਹੋਣੀ ਹੈ, ਬਾਬਾ ਜੀ ਨੂੰ ਕਹਿੰਦਾ ਸੇਵਾਦਾਰ। ਤਾਂ ਸਾਧ ਸੰਗਤ ਜੀ, ਚਲੋ ਬਾਬਾ ਜੀ ਇੰਨੀ ਗੱਲ ਕਹਿ ਕੇ ਆਪਣੇ ਅੰਦਰ ਕਮਰੇ ਵਿੱਚ ਬੈਠ ਗਏ ਜਾ ਕੇ। ਸਾਧ ਸੰਗਤ ਜੀ, ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ। ਸਾਧ ਸੰਗਤ ਜੀ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਸੀ ਬਾਬਾ ਜੀ ਨੂੰ ਮੱਥਾ ਟੇਕਣ ਦੇ ਲਈ। ਬਹੁਤ ਦੁਨੀਆ ਹੈ ਜੋ ਬਹੁਤ ਦੁਖੀ ਹੈ। ਸਾਧ ਸੰਗਤ ਜੀ, ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ। ਸਾਧ ਸੰਗਤ ਜੀ, ਕੋਈ ਗਰੀਬ ਹੈ, ਕੋਈ ਕਹਿੰਦਾ ਹੈ ਮੈਨੂੰ ਦੁਨਿਆਵੀ ਪਦਾਰਥ ਚਾਹੀਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹ ਸਰਦਾਰ ਜੀ ਬਾਬਾ ਜੀ ਨੂੰ ਮੱਥਾ ਟੇਕ ਕੇ ਨਮਸਕਾਰ ਕਰਕੇ ਬਾਹਰ ਨਿਕਲਣ ਲੱਗੇ, ਤਾਂ ਸਾਧ ਸੰਗਤ ਜੀ, ਉਹ ਬੱਚੀ ਨੇ ਉਹਨਾਂ ਤੋਂ ਬਾਅਦ ਮੱਥਾ ਟੇਕਿਆ। ਤਾਂ ਬਾਬਾ ਜੀ ਨੂੰ ਕਹਿੰਦੀ, ਬਾਬਾ ਜੀ, ਮੈਂ ਬਹੁਤ ਦੁਖੀ ਹਾਂ। ਬਾਬਾ ਜੀ, ਮੈਨੂੰ 8 ਸਾਲ ਹੋ ਗਏ ਨੇ, ਕਦੇ ਕਿਸੇ ਦਰ ਜਾ, ਕਦੇ ਕਿਸੇ ਦਰ ਜਾ, ਮੇਰਾ ਰਿਸ਼ਤਾ ਨਹੀਂ ਹੋ ਰਿਹਾ। ਤਾਂ ਸਾਧ ਸੰਗਤ ਜੀ, ਕਹਿੰਦੀ ਮੈਂ ਬਹੁਤ ਜਗ੍ਹਾ 'ਤੇ ਨੱਕ ਰਗੜੇ, ਪਰ ਮੈਨੂੰ ਉੱਥੋਂ ਕੁਝ ਨਹੀਂ ਮਿਲਿਆ। ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਬਚਨ ਕੀਤੇ, ਭਾਈ, ਆਪਣੇ ਨੇੜੇ ਦੇ ਗੁਰੂ ਘਰ ਜਾ ਕੇ ਜੋੜਿਆਂ ਦੀ ਸੇਵਾ ਕਰਨੀ ਹੈ। ਸਾਧ ਸੰਗਤ ਜੀ, ਬਾਬਾ ਜੀ ਨੇ ਬਚਨ ਕੀਤੇ, ਭਾਈ, ਆਪਣੇ ਨੇੜੇ ਤੇ ਗੁਰਦੁਆਰਾ ਸਾਹਿਬ ਜਾ ਕੇ ਨਾ ਜੋੜਿਆਂ ਦੀ ਸੇਵਾ ਕਰਨੀ ਹੈ।
ਸਾਧ ਸੰਗਤ ਜੀ, ਉਹ ਜਿਹੜੀ ਬੱਚੀ ਸੀ ਨਾ, ਸਾਧ ਸੰਗਤ ਜੀ, ਕਹਿੰਦੀ, ਬਾਬਾ ਜੀ ਸੱਤ ਵਚਨ। ਬਾਬਾ ਜੀ ਕਹਿੰਦੇ, ਭਾਈ ਜਦੋਂ ਵੀ ਤੇਰਾ ਟਾਈਮ ਲੱਗੇ ਨਾ, ਤੂੰ ਹਫ਼ਤੇ ਵਿੱਚ ਇੱਕ ਵਾਰ, ਦੋ ਵਾਰ, ਜਦੋਂ ਵੀ ਤੇਰਾ ਟਾਈਮ ਲੱਗੇ ਤੂੰ ਜਾ ਕੇ ਸੇਵਾ ਕਰਨੀ ਹੈ, ਪਰ ਤੂੰ ਸੇਵਾ ਪੂਰਨਮਾਸ਼ੀ ਵਾਲੇ ਦਿਨ ਕਰਨੀ ਹੈ। ਤੂੰ ਉਸ ਗੁਰਦੁਆਰਾ ਸਾਹਿਬ ਜਾਣਾ ਹੈ ਜਿੱਥੇ ਪੂਰਨਮਾਸ਼ੀ ਭਰਦੀ ਹੋਵੇ। ਤਾਂ ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋਵੋਗੇ, ਬਹੁਤ ਸਾਰੀ ਸੰਗਤ ਹੈ ਜੋ ਜਾਣਦੀ ਹੋਊਗੀ, ਸੰਤ ਮਹਾਂਪੁਰਸ਼ਾਂ ਜੀ ਨੇ ਇੱਕ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਸੀ। ਸਾਧ ਸੰਗਤ ਜੀ, ਉਹ ਜਿਹੜੀ ਬੱਚੀ ਸੀ ਨਾ, ਸਾਧ ਸੰਗਤ ਜੀ, ਉਹ ਮੋਰਿੰਡੇ ਸ਼ਹਿਰ ਦੀ ਰਹਿਣ ਵਾਲੀ ਸੀ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ, ਜਿਹੜਾ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਹੈ ਮੋਰਿੰਡਾ। ਸਾਧ ਸੰਗਤ ਜੀ, ਉਹ ਉੱਥੋਂ ਦੀ ਰਹਿਣ ਵਾਲੀ ਸੀ। ਤਾਂ ਸਾਧ ਸੰਗਤ ਜੀ, ਤਾਂ ਉਹ ਸਰਦਾਰ ਜੀ ਨੇ ਉਸ ਨੂੰ ਦੱਸਿਆ ਕਿ ਇੱਕ ਖਮਾਣੋ ਸ਼ਹਿਰ ਦੇ ਲਾਗੇ ਇੱਕ ਪਿੰਡ ਦੇ ਵਿੱਚ ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ ਹੈ। ਸਾਧ ਸੰਗਤ ਜੀ, ਤਾਂ ਉਹ ਉੱਥੇ ਪੂਰਨਮਾਸ਼ੀ ਭਰਦੀ ਹੈ। ਉਹ ਗੁਰਦੁਆਰਾ ਸਾਹਿਬ ਦੀ ਸੰਤ ਮਹਾਂਪੁਰਸ਼ ਜੀ ਵੀ ਪੂਰਨਮਾਸ਼ੀ ਵਾਲੇ ਦਿਨ ਉੱਥੇ ਜਾਂਦੇ ਨੇ। ਉੱਥੇ ਬਾਬਾ ਜੀ ਨੇ ਬਹੁਤ ਸੇਵਾ ਕਰਵਾਈ ਹੈ, ਬਹੁਤ ਕਿਰਪਾ ਬਾਬਾ ਜੀ ਦੀ। ਸਾਧ ਸੰਗਤ ਜੀ, ਉਹ ਇਹ ਮੰਨ ਲਓ ਕਿ ਉਹ ਗੁਰਦੁਆਰਾ ਸਾਹਿਬ ਵੀ ਬਾਬਾ ਜੀ ਦੀ ਉਸਾਰੀ ਨਾਲ ਹੀ ਉਹ ਗੁਰਦੁਆਰਾ ਸੁਸ਼ੋਭਿਤ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਬਾਬਾ ਜੀ ਨੇ ਉਸ ਨੂੰ ਕਿਹਾ ਸੀ, ਉਹਨੂੰ ਵਚਨ ਕੀਤੇ ਸੀ, ਭਾਈ ਜਿਹੜੀ ਜੁੱਤੀਆਂ ਦੀ ਤੂੰ ਸੇਵਾ ਕਰਨੀ ਹੈ ਨਾ, ਜੋੜਿਆਂ ਦੀ, ਜੋ ਉਸਦੀ ਧੂੜ ਹੈ ਨਾ, ਤੂੰ ਉਹ ਆਪਣੇ ਮੱਥੇ ਨੂੰ ਲਗਾਉਣੀ ਹੈ, ਉਹਨੂੰ ਕਿਣਕਾ ਕਿਣਕਾ ਕਰਕੇ ਪਾਣੀ ਦੇ ਨਾਲ ਛਕਣਾ ਹੈ। ਤੇਰੇ ਜ਼ਿੰਦਗੀ ਦੇ ਜੋ ਭਾਗ ਨੇ ਬੰਨੇ ਹੋਏ ਨੇ ਨਾ, ਉਹ ਸਾਰੇ ਤੇਰੇ ਖੁੱਲ੍ਹ ਜਾਣਗੇ। ਸਾਧ ਸੰਗਤ ਜੀ, ਉਸਨੇ ਇੱਦਾਂ ਹੀ ਕੀਤਾ। ਤਾਂ ਉਸਨੇ ਸਾਧ ਸੰਗਤ ਜੀ, ਜੋ ਭਾਮੀਆਂ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਸ਼੍ਰੀ ਅਣਜਾਣ ਰੁੱਖ ਸਾਹਿਬ, ਸਾਧ ਸੰਗਤ ਜੀ, ਬਾਬਾ ਜੀ ਨੇ ਉੱਥੇ ਵਚਨ ਕੀਤੇ ਸੀ, ਭਾਈ ਜਿਹੜਾ ਇੱਥੇ 40 ਦਿਨ 25 ਪਰਿਕਰਮਾ ਕਰੇਗਾ, ਉਹ ਜੋ ਕੁਛ ਵੀ ਚਾਹੁੰਦਾ ਹੈ ਉਸਨੂੰ ਉਹ ਪ੍ਰਾਪਤੀ ਹੋ ਜਾਵੇਗੀ। ਸਾਧ ਸੰਗਤ ਜੀ, ਜਿਨ੍ਹਾਂ ਦੇ ਔਲਾਦ ਨਹੀਂ ਹੋ ਰਹੀ, ਤਾਂ ਸਾਧ ਸੰਗਤ ਜੀ, ਭਾਈ ਇੱਥੇ ਜਿਹੜਾ ਦੇਸੀ ਘਿਓ ਦਾ ਪੀਪਾ ਚੜ੍ਹਾਵੇਗਾ, ਉਸਦੇ ਔਲਾਦ ਦੀ, ਪੁੱਤਰ ਦੀ ਪ੍ਰਾਪਤੀ ਹੋਵੇਗੀ। ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਬਹੁਤ ਹੀ ਕਰਨੀ ਵਾਲਾ ਹੈ।
ਸਾਧ ਸੰਗਤ ਜੀ, ਉੱਥੇ ਪੂਰਨਮਾਸ਼ੀ ਭਰਦੀ ਹੈ ਭਾਈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹ ਪੂਰਨਮਾਸ਼ੀ ਵਾਲੇ ਦਿਨ ਸੇਵਾ ਕਰ ਰਹੀ ਸੀ ਤਾਂ ਸਾਧ ਸੰਗਤ ਜੀ ਉਸਦੇ ਹਫਤਾ ਹੀ ਇੱਕ ਸੇਵਾ ਕੀਤੀ। ਸਾਧ ਸੰਗਤ ਜੀ, ਉਹਨੇ ਪੂਰਨਮਾਸ਼ੀ ਵਾਲੇ ਦਿਨ ਜਾਣੇ ਤੇ ਸੀ, ਪਰ ਉਹ ਰੋਜ਼ ਜਾਣ ਲੱਗ ਪਈ। ਸਾਧ ਸੰਗਤ ਜੀ, ਜਦੋਂ ਜਿਸ ਦਿਨ ਪੂਰਨਮਾਸ਼ੀ ਸੀ, ਸਾਧ ਸੰਗਤ ਜੀ, ਉਹ ਉੱਥੇ ਜੋੜਿਆਂ ਦੀ ਸੇਵਾ ਕਰ ਰਹੀ ਸੀ। ਸਾਧ ਸੰਗਤ ਜੀ, ਉਹਨੇ ਸਿਰਫ ਇੱਕ ਹਫ਼ਤਾ ਹੀ ਸਾਧ ਸੰਗਤ ਜੀ ਉਹ ਜੋੜਿਆਂ ਦੀ ਸੇਵਾ ਕੀਤੀ। ਜਿਹੜੀ ਉਸ ਜੋੜਿਆਂ ਦੀ ਧੂੜ ਸੀ ਆਪਣੇ ਮੱਥੇ 'ਤੇ ਲਗਾਈ ਤੇ ਜਿਵੇਂ ਬਾਬਾ ਜੀ ਨੇ ਉਸਨੂੰ ਵਚਨ ਕੀਤੇ ਸੀ, ਕਿਣਕਾ ਕਿਣਕਾ ਕਰਕੇ ਭਾਈ ਤੂੰ ਇਸ ਨੂੰ ਛਕਣਾ ਹੈ, ਅੰਮ੍ਰਿਤ ਸਮਝ ਕੇ ਛਕਣਾ ਹੈ। ਸਾਧ ਸੰਗਤ ਜੀ, ਉਸਨੇ ਇੱਦਾਂ ਹੀ ਕੀਤਾ। ਭਾਈ ਪੂਰਨਮਾਸ਼ੀ ਵਾਲੇ ਦਿਨ ਉਹ ਰੁੱਝੀ ਹੋਈ ਵਾਹਿਗੁਰੂ ਦੇ ਨਾਲ ਉਸਦੀ ਬਿਰਤੀ ਲੱਗੀ ਹੋਈ ਉਹ ਸੇਵਾ ਕਰ ਰਹੀ ਸੀ। ਤਾਂ ਸਾਧ ਸੰਗਤ ਜੀ, ਉਸਦੇ ਪਰਸ ਵਿੱਚ ਫੋਨ ਵੱਜਿਆ। ਤਾਂ ਸਾਧ ਸੰਗਤ ਜੀ, ਉਸਨੇ ਦੇਖਿਆ ਉਸਦੀ ਮਾਂ ਦਾ ਫੋਨ ਸੀ। ਸਾਧ ਸੰਗਤ ਜੀ, ਜਦੋਂ ਉਸਨੇ ਫੋਨ ਔਨ ਕੀਤਾ ਸਾਧ ਸੰਗਤ ਜੀ, ਤਾਂ ਉਸਦੇ ਮਾਤਾ ਜੀ ਉਸਨੂੰ ਕਹਿੰਦੇ, ਤੂੰ ਜਿੱਥੇ ਹੈਗੀ ਐ ਹੁਣੇ ਘਰੇ ਵਾਪਸ ਆ ਜਾ। ਸਾਧ ਸੰਗਤ ਜੀ, ਉਹ ਕਹਿੰਦੀ, ਮਾਤਾ ਜੀ ਕੀ ਹੋਇਆ? ਉਸਦੇ ਮਾਤਾ ਜੀ ਕਹਿੰਦੇ, ਜਿਹੜਾ ਅਮਰੀਕਾ ਦੇ ਮੁੰਡੇ ਦਾ ਆਪਾਂ ਨੂੰ ਰਿਸ਼ਤਾ ਆ ਰਿਹਾ ਸੀ, ਉਹ ਤੈਨੂੰ ਦੇਖਣ ਆ ਰਹੇ ਨੇ। ਸਾਧ ਸੰਗਤ ਜੀ, ਤੂੰ ਜਿੱਥੇ ਹੈਗੀ ਆ ਘਰ ਵਾਪਸ ਆ ਜਾ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਸਿਰਫ ਇੱਕ ਹਫ਼ਤਾ ਹੀ ਨਿਕਲਿਆ ਸੀ, ਬਾਬਾ ਜੀ ਦੀ ਇਹੋ ਜਿਹੀ ਰਹਿਮਤ ਬਖਸ਼ੀ, ਇਹੋ ਜਿਹੀ ਕਿਰਪਾ ਹੋਈ। ਸਾਧ ਸੰਗਤ ਜੀ, ਉਸ ਬੱਚੀ ਦਾ 10 ਦਿਨਾਂ ਦੇ ਵਿੱਚ ਵਿੱਚ ਵਿਆਹ ਹੋ ਗਿਆ। ਸਾਧ ਸੰਗਤ ਜੀ, ਉਹ ਬਾਹਰ ਵੀ ਚਲੇ ਗਈ, ਅਮਰੀਕਾ ਚਲੇ ਗਈ। ਸਾਧ ਸੰਗਤ ਜੀ, ਕਹਿੰਦੇ ਸਾਧੂ ਦੀਆਂ ਕੌਣ ਜਾਣ ਸਕਦਾ ਹੈ। ਸਾਧ ਸੰਗਤ ਜੀ, ਸਾਧੂ ਸੰਤ ਜਿਸ ਦੇ ਸਿਰ 'ਤੇ ਹੱਥ ਵੀ ਰੱਖ ਦੇਣ ਨਾ, ਸਾਧ ਸੰਗਤ ਜੀ, ਉਸਦੇ ਵੀ ਜ਼ਿੰਦਗੀ ਸਵਰ ਜਾਂਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸੰਗਤ ਦੀ ਖੁਸ਼ੀ ਬੰਦੇ ਦੇ ਜ਼ਿੰਦਗੀ ਦੇ ਵਰਕੇ ਪਾੜ ਦਿੰਦੀ ਹੈ। ਉਸਦੇ ਚਰਨਾਂ, ਸੰਗਤਾਂ ਦੀਆਂ ਚਰਨਾਂ ਦੀ ਧੂੜ ਨਾ ਬਹੁਤ ਕੁਝ ਸਵਾਰ ਦਿੰਦੀ ਹੈ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ ਭਾਈ ਜਿਹਨੂੰ 12 ਸਾਲ ਬਾਅਦ ਜਿਸ ਦਾ ਆਨੰਦ ਕਾਰਜ ਹੋਣੇ ਸੀ, ਉਹ 12 ਦਿਨਾਂ ਦੇ ਵਿੱਚ ਹੋ ਗਏ ਨੇ। ਸਾਧ ਸੰਗਤ ਜੀ, ਉਹ 12 ਦਿਨਾਂ ਦੇ ਵਿੱਚ ਹੋ ਗਏ ਨੇ।
ਸਾਧ ਸੰਗਤ ਜੀ, ਤੁਸੀਂ ਜਾਣ ਸਕਦੇ ਹੋ ਬਾਬਾ ਜੀ ਦੀ ਕਿੰਨੀ ਰਹਿਮਤ ਬਖਸ਼ੀ। ਸਾਧ ਸੰਗਤ ਜੀ, ਜੇ ਕੋਈ ਸੱਚੇ ਮਨ ਦੇ ਨਾਲ ਅੱਜ ਵੀ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੂੰ ਯਾਦ ਕਰਦੇ ਹਨ, ਸਾਧ ਸੰਗਤ ਜੀ, ਤੁਸੀਂ ਸੱਚ ਜਾਣੋਗੇ, ਵਾਹਿਗੁਰੂ ਜੀ ਅੱਜ ਵੀ ਉਹਨਾਂ ਦੀ ਅਰਦਾਸਾਂ ਨੂੰ ਪੂਰੀਆਂ ਕਰਦੇ ਨੇ। ਸਾਧ ਸੰਗਤ ਜੀ, ਕਹਿੰਦੇ ਭਾਈ ਤੇਰੀ 12 ਸਾਲ ਦੀ ਜੋ ਬਾਅਦ ਜੋ ਆਨੰਦ ਕਾਰਜ ਹੋਣੇ ਸੀ ਨਾ, ਉਹ 12 ਦਿਨ ਦੇ ਵਿੱਚ ਬਦਲ ਦਿੱਤੇ। ਵਾਹਿਗੁਰੂ ਜੀ ਦੀ ਇੰਨੀ ਕਿਰਪਾ ਹੋਈ। ਸਾਧ ਸੰਗਤ ਜੀ, ਕਹਿੰਦੇ 12 ਸਾਲ ਤੋਂ 12 ਦਿਨ ਵਿੱਚ ਬਦਲ ਗਏ, 12 ਦਿਨ ਤੋਂ 12 ਘੰਟਿਆਂ ਵਿੱਚ ਵੀ ਬਦਲ ਸਕਦੇ ਨੇ ਤੇ 12 ਘੰਟਿਆਂ ਤੋਂ 12 ਮਿੰਟ ਵਿੱਚ ਵੀ ਬਦਲ ਸਕਦੇ ਨੇ। ਜਦੋਂ ਵਾਹਿਗੁਰੂ ਦੀ ਰਹਿਮਤ ਹੋ ਜਾਏ, ਉਸ ਨੂੰ ਕੋਈ ਨਹੀਂ ਰੋਕ ਸਕਦਾ, ਫਿਰ ਜਿੰਨੇ ਮਰਜ਼ੀ ਦੁੱਖ ਹੋਣ ਉਸ ਦੀ ਜ਼ਿੰਦਗੀ ਵਿੱਚ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਰਾਜੇ ਹਰੀ ਚੰਦ ਦੀ ਜਿਹੜੀ ਰਾਣੀ ਸੀ ਨਾ, ਉਸਨੇ ਸੰਗਤ ਕੋਲੋਂ ਅਰਦਾਸ ਕਰਾਈ ਸੀ, ਰੱਬ ਨੂੰ ਖੜਾ ਭੇਜਾਂਗੀ, ਤੇ ਭੇਜਦੀ ਰਹੀ ਹੀਰਿਆਂ ਨਾਲ ਜੜਿਆ ਹੋਇਆ, ਕਿਉਂਕਿ ਸਾਧ ਸੰਗਤ ਜੀ ਉਸ ਦੀ ਬੱਚੀ ਦਾ ਵੀ ਰਿਸ਼ਤਾ ਨਹੀਂ ਸੀ ਹੋ ਰਿਹਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ,
ਸਾਧ ਸੰਗਤ ਅਰਾਧੀਐ, ਜੋੜੀ ਜੁੜੀ ਖੜਾ ਪੁਰਾਣੀ। ਸਾਧ ਸੰਗਤ ਅਰਾਧੀਐ, ਜੋੜੀ ਜੁੜੀ ਖੜਾ ਪੁਰਾਣੀ। ਸਾਧ ਸੰਗ ਵਿਟਹੁ ਕੁਰਬਾਨੀ, ਸਾਧ ਸੰਗ ਵਿਟਹੁ ਕੁਰਬਾਣੀ ਮੇਰੇ ਮਾਤੋ ਜੀ। ਸਾਧ ਸੰਗਤ ਮਿਲੈ ਸੋ ਕਰਿਆ, ਗੁਰ ਪ੍ਰਸਾਦ ਪਰਮ ਪਦ ਪਾਈਐ, ਸੂਕਿਓ ਕਾਸ਼ਟ ਹਰਿਆ। ਸਾਧ ਸੰਗ ਵਿਟਹੁ ਕੁਰਬਾਣੀ, ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਕਹਿਤ ਕਬੀਰ ਸੁਨ ਰੇ ਸੰਤੋ, ਸਾਧ ਸੰਗ ਤਰ ਜਾਏਗਾ।
ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਤੁਸੀਂ ਜਾਣਦੇ ਹੀ ਹੋ, ਸੰਤ ਮਹਾਂਪੁਰਸ਼ਾਂ ਜੀ ਨੇ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ ਕਿੰਨੀਆਂ ਹੀ ਦੁਨੀਆ ਦਾ ਸੁਧਾਰ ਕੀਤਾ ਹੈ। ਸਾਧ ਸੰਗਤ ਜੀ, ਕਿੰਨੀਆਂ ਹੀ ਦੁਨੀਆ ਦਾ ਭਲਾ ਕੀਤਾ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਅੱਜ ਬਾਬਾ ਜੀ ਭਾਵੇਂ ਸੱਚਖੰਡ ਵਿੱਚ ਚਲੇ ਗਏ ਨੇ,
ਪਰ ਸਾਧ ਸੰਗਤ ਜੀ, ਉਹ ਆਪਣੀਆਂ ਸੰਗਤਾਂ ਦੀਆਂ ਅਰਦਾਸਾਂ ਜੋ ਉਹਨਾਂ ਦੇ ਪ੍ਰਤੀ ਸ਼ਰਧਾ ਭਾਵਨਾ ਦੇ ਨਾਲ ਅੱਜ ਵੀ ਉਹਨਾਂ ਅੱਗੇ ਅਰਦਾਸਾਂ ਕਰਦੀਆਂ ਨੇ, ਸਾਧ ਸੰਗਤ ਜੀ, ਉਹ ਅੱਜ ਵੀ ਬਾਬਾ ਜੀ ਉਹਨਾਂ ਦੇ ਕਾਰਜ ਰਾਸ ਕਰਦੇ ਨੇ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ, ਜੋ ਵੀ ਭੈਣ ਭਰਾਵਾਂ ਦਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਸਾਧ ਸੰਗਤ ਜੀ, ਉਹ ਵੀ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਆ ਕੇ ਸਾਧ ਸੰਗਤ ਜੀ ਜੋੜਿਆਂ ਨੂੰ ਸਾਫ਼ ਕਰਨ ਦੀ ਸੇਵਾ ਕਰ ਸਕਦੇ ਨੇ ਤੇ ਉਸ ਦੀ ਜੋੜਿਆਂ ਦੀ ਧੂੜ ਹੁੰਦੀ ਹੈ। ਸਾਧ ਸੰਗਤ ਜੀ, ਉਸ ਨੂੰ ਅੰਮ੍ਰਿਤ ਸਮਝ ਕੇ ਛਕਣਾ ਹੈ, ਇੱਕ ਇੱਕ ਕਿਣਕਾ ਕਰਕੇ ਰੋਜ਼, ਤੇ ਆਪਣੇ ਮੱਥੇ ਨੂੰ ਲਗਾਉਣੀ ਹੈ। ਸਾਧ ਸੰਗਤ ਜੀ, ਤੁਹਾਡੇ ਜੋ ਵੀ ਰੁਕੇ ਹੋਏ ਕੰਮ ਨੇ, ਜੋ ਵੀ ਰਿਸ਼ਤਾ ਨਹੀਂ ਹੋ ਰਿਹਾ, ਕੋਈ ਹੋਰ ਕੰਮ ਹੈ, ਉਹ ਸਾਰੇ ਕੰਮ ਰਾਸ ਹੋ ਜਾਣਗੇ। ਸਾਧ ਸੰਗਤ ਜੀ, ਇਹ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਭਾਈ, ਜਿਹੜੇ ਉਹਨਾਂ ਦੇ ਬਚਨਾਂ ਨੂੰ ਮੰਨ ਗਿਆ ਉਹ ਤਰ ਗਿਆ। ਸਾਧ ਸੰਗਤ ਜੀ, ਜਿਸ ਨੂੰ ਇਹ ਗੱਲ ਸਮਝ ਆ ਗਈ ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਰੋਜ਼ ਆਪਣੇ ਭੈਣ ਭਰਾਵਾਂ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਕਹਿੰਦੇ ਆ ਨਾ, ਆਪਾਂ ਜਿਹੋ ਜਿਹਾ ਕਰਾਂਗੇ ਉਹੋ ਜਿਹਾ ਵੱਢਣਾ ਪੈਣਾ ਹੈ। ਸਾਧ ਸੰਗਤ ਜੀ, ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।